ਪ੍ਰੇਮਚੰਦ ਜੀ, ਕੀ ਗੱਲਬਾਤ ਹੋਈ ਸੀਗੀ?
ਸਾਨੂੰ ਉਹਨਾਂ ਦਸ ਵਜੇ ਦਾ ਦਿੱਤਾ ਟਾਈਮ, ਦਸ ਵਜੇ ਆ ਜਾਓ। ਅਸੀਂ ਕਿਹਾ ਵੀ ਨਹੀਂ, ਸਾਨੂੰ ਟਾਈਮ ਲੱਗ ਜਾਣਾ। ਇੱਥੋਂ ਗਏ ਅਸੀਂ ਇੱਕ ਵਜੇ ਗਏ ਹਾਂ, ਜਾਂਦਿਆਂ ਸਾਨੂੰ ਦੋ ਵੱਜ ਗਏ। ਉੱਥੇ ਜਾ ਕੇ ਖੜ੍ਹੇ ਹਾਂ, ਉੱਥੇ ਪੁਲਿਸ ਵਾਲੇ ਵੀ ਸਾਨੂੰ ਪੁੱਛਦੇ ਕਿੱਧਰ ਜਾਣਾ, ਕਿ ਪੈਲਸ ਇੱਦਾਂ ਫਲਾਣਾ। ਕਹਿੰਦੇ ਭਾਜੀ ਇੱਥੇ ਪੈਲਸ ਹੈ ਨਹੀਂ।
ਤੇ ਉੱਥੇ ਜਾ ਕੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਨੇ ਜਿਹੜਾ ਹੈਗਾ ਤੁਹਾਡੇ ਨਾਲ ਸੰਪਰਕ ਹੀ ਨਹੀਂ ਕੀਤਾ ਹੈਗਾ ਮੁੜ ਕੇ?
ਭਾਜੀ, ਉੱਥੇ ਪੈਲਸ ਹੀ ਨਹੀਂ ਲੱਭੀ ਹੈਗੀ, ਜਿਹੜੀ ਪੈਲਸ ਦੱਸਦੇ ਰੋਜ਼ ਗਾਰਡਨ।
ਅੱਛਾ।
ਪੈਲਸ ਹੀ ਨਹੀਂ ਉੱਥੇ ਕੋਈ। ਸਭ ਨੂੰ ਪੁੱਛਿਆ, ਕਹਿੰਦੇ ਕੋਈ ਇੱਥੇ ਪੈਲਸ ਨਹੀਂ ਹੈ।
ਤਰ੍ਹਾਂ ਦਾ ਕੋਈ ਹੋਇਆ ਸੀਗਾ ਘਰ ਦੇ ਵਿੱਚ, ਉਹ ਲੜਕੀ ਆਈ ਜਾਂ ਉਹਦੇ ਪਰਿਵਾਰ ਕੋਈ ਆਇਆ ਸੀ ਤੁਹਾਡੇ?
ਕੁੜੀ ਆਈ ਨਾ ਮਿੱਠਾ ਲੈ ਕੇ ਸਾਲੀ, ਉਹ ਲੈ ਕੇ ਆਈ ਸੀਗੀ ਮਿੱਠਾ।
ਅੱਛਾ। ਅੱਛਾ।
ਸਹੀ ਹੈ ਜੀ, ਉਹੀ ਸਾਈ ਚਿੱਠੀ ਦੇ ਕੇ ਗਈ ਆ।
ਅੱਛਾ।
ਉੱਥੇ ਡੇਟ ਫਿਕਸ ਕੀਤੀ ਦੋ।
ਲਗਾਤਾਰ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੇ ਫਰਾਡ ਹੁੰਦੇ ਹੈਗੇ ਆ, ਇਸ ਫਰਾਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਭਾਜੀ, ਫਰੋਡ ਹੀ ਹੈ ਨਾ, ਸਾਡੇ ਸਾਡੇ ਨਾਲ ਇਹਨਾਂ ਧੱਕਾ ਹੋਇਆ ਹੈ, ਫਰੋਡ ਹੀ ਹੈ ਨਾ ਇਹ ਤਾਂ। ਸਾਡਾ ਇੰਨਾ ਖਰਚਾ ਹੋ ਗਿਆ ਹੈਗਾ।
ਕੀ ਕਾਰਨ ਹੋਇਆ ਤੁਹਾਡੇ ਨਾਲ ਜਿਹੜਾ ਹੈਗਾ ਲੜਕੀ ਦੀ ਗੱਲਬਾਤ ਹੋਈ ਸੀਗੀ?
ਕੋਈ ਗੱਲ ਨਹੀਂ ਹੋਈ ਸਾਡੇ ਨਾਲ ਲੜਕੀ।
ਅੱਛਾ ਜੀ।
ਮੁੰਡੇ ਨਾਲ ਗੱਲ ਹੋਈ।
Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਫਰੋਡ ਦੇਖੇ ਹੋਣਗੇ, ਪਰ ਇੱਕ ਫਰੋਡ ਇਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ ਜਿੱਥੇ ਕਿ ਮੋਗੇ ਦੇ ਵਿੱਚ ਬਰਾਤ ਜਾਂਦੀ ਆ, ਪਰ ਜਿਹੜੀ ਹੈਗੀ ਆ ਉੱਥੇ ਲੜਕੀ ਨਹੀਂ ਮਿਲਦੀ, ਨਾ ਹੀ ਪੈਲਸ ਮਿਲਦਾ, ਤੇ ਜਿਹੜਾ ਪਰਿਵਾਰ ਹੈਗਾ ਵਾ ਨਕੋਦਰ ਦੇ ਪਿੰਡ ਜਿਹੜਾ ਮੰਡਿਆਲਾ ਦੇ ਵਿੱਚ ਹੈਗਾ ਵਾ, ਮੰਡਿਆਲੇ ਤੋਂ ਜਿਹੜਾ ਤੁਸੀਂ ਅਹ, ਆਪਣੇ ਗੱਲ ਕਰਵਾਵਾਂਗੇ। ਹਾਂਜੀ ਸਰ, ਕੀ ਨਾਮ ਜੀ?
ਪ੍ਰੇਮ ਚੰਦ।
ਪ੍ਰੇਮਚੰਦ ਜੀ, ਕੀ ਗੱਲਬਾਤ ਹੋਈ ਸੀਗੀ?
ਸਾਨੂੰ ਉਹਨਾਂ ਦਸ ਵਜੇ ਦਾ ਦਿੱਤਾ ਟਾਈਮ, ਦਸ ਵਜੇ ਆ ਜਾਓ। ਅਸੀਂ ਕਿਹਾ ਵੀ ਨਹੀਂ, ਸਾਨੂੰ ਟਾਈਮ ਲੱਗ ਜਾਣਾ। ਇੱਥੋਂ ਗਏ ਅਸੀਂ ਇੱਕ ਵਜੇ ਗਏ ਹਾਂ, ਜਾਂਦਿਆਂ ਸਾਨੂੰ ਦੋ ਵੱਜ ਗਏ। ਉੱਥੇ ਜਾ ਕੇ ਖੜ੍ਹੇ ਹਾਂ, ਉੱਥੇ ਪੁਲਿਸ ਵਾਲੇ ਵੀ ਸਾਨੂੰ ਪੁੱਛਦੇ ਕਿੱਧਰ ਜਾਣਾ, ਕਿ ਪੈਲਸ ਇੱਦਾਂ ਫਲਾਣਾ। ਕਹਿੰਦੇ ਭਾਜੀ ਇੱਥੇ ਪੈਲਸ ਹੈ ਨਹੀਂ। ਫਿਰ ਸਾਨੂੰ ਕਹਿੰਦੇ ਗਊਸ਼ਾਲਾ ਦੇ ਕੋਲ ਆ ਜਾਓ। ਉੱਥੇ ਗਏ ਹਾਂ। ਪਹਿਲੀ ਗੱਲ ਤਾਂ ਹੁਣ ਮੈਂ ਕਿਹਾ ਵੀ ਮੈਂ ਪੰਜ ਬੰਦੇ ਲਏ ਨਾ, ਕਹਿੰਦੇ ਨਹੀਂ ਪੰਜ ਨਹੀਂ, ਸੱਤਰ ਬੰਦੇ ਲੈ ਕੇ ਆ। ਮੈਂ ਕਿਹਾ ਨਹੀਂ, ਜੇ ਤੇਰੇ ਆਦਮੀ ਸੱਟ ਲੱਗੀ ਨਾ, ਤੂੰ ਆਪ ਹੀ ਸੋਚ ਲਾ ਵੀ ਮੈਂ ਇੰਨੇ ਬੰਦੇ ਸੱਦ ਲਵਾਂ। ਕਹਿੰਦੇ ਨਹੀਂ, ਸੱਤਰ ਬੰਦੇ ਲੈ ਕੇ ਆ, ਡੀ ਏ ਵੀ ਲੈ ਕੇ ਆ। ਫਿਰ ਮੈਂ ਕਿਹਾ ਨਹੀਂ, ਮਿਹਨਤ ਮੇਰੀ ਕਮੇ ਮਿਹਨਤ ਨਾ ਕਰ, ਮਿਹਨਤ ਕਾਹਲੀ ਕਰਦੀ ਹੈ, ਤੇਰੇ ਸੱਟ ਲੱਗੀ ਮਿਹਨਤ ਕਾਹਤੋਂ ਕਰਦੀ? ਤੂੰ ਕਹਿ ਵੀ ਭਾਈ ਮੈਂ ਮਜਬੂਰ ਆ, ਮੈਂ ਤਾਂ ਪੰਜ ਬੰਦੇ ਨਹੀਂ ਮੈਂ। ਫਿਰ ਮੈਨੂੰ ਕਹਿੰਦੇ ਸੱਤਰ ਹੀ ਲੈ ਕੇ ਆ। ਇੱਥੋਂ ਗਏ ਆ, ਅੱਠ ਗੱਡੀਆਂ ਮੈਂ ਖੜੇ ਪੈਰ ਪਤਾ ਨਹੀਂ ਕਿੱਥੋਂ ਵਿਆਜੀ ਸ਼ਿਆਜੀ ਪੈਸੇ ਫੜ ਕੇ ਲਾਏ ਆ, ਸੌਦਾ ਬ- ਸਭ ਕੁਝ ਬਣਾਇਆ ਵਾ, ਡੀਏ ਵਾਲਾ ਕੱਖ ਵੀ ਨਹੀਂ ਛੱਡਿਆ। ਵੀ ਕੱਲ੍ਹ ਨੂੰ ਕਹਵੇ ਨਾ ਮੇਰਾ ਪੁੱਤ ਨਾ ਮੇਰੇ ਨੂੰਹ ਨਾ ਕਹਵੇ ਮੇਰਾ ਕੀਤਾ ਕੱਖ ਨੀ। ਪਰ ਫਿਰ ਵੀ ਮੇਰੇ ਸਿਰ 'ਚ ਖਹਿ ਪਿਆ ਹੀ ਆ। ਮੈਂ ਭੈਣ ਬਹੁਤ।
ਦੀਪਕ ਜੀ ਸਾਡੇ ਨਾਲ ਨੇ। ਦੀਪਕ ਜੀ, ਕਿਸ ਤਰ੍ਹਾਂ ਗੱਲਬਾਤ ਹੋਈ ਸੀਗੀ, ਕੀ ਗੱਲਬਾਤ ਹੋਈ ਸੀਗੀ?
ਭਾਜੀ, ਇੰਸਟਾਗ੍ਰਾਮ ਤੇ ਹੋਈ ਨਾ ਗੱਲ। ਸਹੀ ਹੈ।
ਅੱਛਾ ਜੀ।
ਉੱਧਰ ਹੀ ਸੀਗਾ ਮੈਂ, ਬਾਹਰ ਦੁਬਈ ਸੀਗਾ।
ਅੱਛਾ ਜੀ।
ਤਿੰਨ ਸਾਲਾਂ ਬਾਅਦ ਆਇਆ ਹੈਗਾ ਹੁਣ।
ਅੱਛਾ।
ਠੀਕ ਹੈ।
ਉਹ ਇੱਦਾਂ ਬਾਅਦ ਚੱਲਦੇ ਚੱਲਦੇ ਵਿਆਹ ਦੀ ਗੱਲ ਹੋ ਗਈ ਸੀ ਤੇ ਘਰਦਿਆਂ ਨਾਲ, ਉਹਦੇ ਘਰਦਿਆਂ ਨਾਲ ਵੀ ਗੱਲ ਹੋਈ ਹੈ, ਇੱਦਾਂ ਦੀ ਗੱਲ ਨਹੀਂ, ਉਹਨਾਂ ਘਰਦਿਆਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਟਾਈਮ ਰੱਖਿਆ ਉਹਨਾਂ ਨੇ ਸਹੀ ਹੈ ਵੀ ਇੱਦਾਂ ਦਾ ਵਿਆਹ ਕਰਨਾ ਤੂੰ। ਕੱਲ੍ਹ ਹੀ ਬਰਾਤ ਲੈ ਕੇ ਗਏ ਭਾਜੀ, ਨਹੀਂ ਕੋਈ ਸਾਨੂੰ ਫੋਨ ਕਰਦੇ ਸੀਗੇ ਇੱਥੇ ਆ ਜਾਓ, ਇੱਥੇ ਆ ਜਾਓ, ਅਸੀਂ ਜਾਂਦੇ ਰਹੇ। ਬਾਅਦ ਜਦੋਂ ਚਾਰ ਵਜੇ ਉੱਥੇ ਪਹੁੰਚ ਗਏ, ਬਾਅਦ 'ਚ ਮੁੜ ਕੇ ਫੋਨ ਬੰਦ ਕਰ ਦਿੱਤਾ।
ਕਿੰਨੇ ਬੰਦੇ ਗਏ ਸੀ?
ਕਮ ਸੇ ਕਮ ਸੱਤਰ ਪਝੱਤਰ ਬੰਦੇ ਸੀਗੇ, ਉੱਪਰ ਹੀ ਹੋਣਗੇ, ਡੇਢ ਸੌ ਵੀ ਬੰਦਾ ਹੋਏਗਾ ਕਿਉਂਕਿ ਗੱਡੀਆਂ
ਡੇਢ ਸੌ ਦੇ ਕਰੀਬ ਤੁਸੀਂ ਅਹ, ਜਿਹੜਾ ਹੈਗਾ ਉੱਥੇ ਬਰਾਤ ਲੈ ਕੇ ਗਏ ਸੀਗੇ, ਗੱਡੀਆਂ ਦਾ ਖਰਚਾ ਵੀ ਕੀਤਾ, ਡੀਜੇ ਵਗੈਰਾ ਵੀ ਕੀਤਾ ਹੋਇਆ ਸੀ?
ਸਾਰਾ ਕੁਝ ਭਾਜੀ, ਡੀਜਾ ਵੀ, ਡੀਜਾ ਵੀ, ਫਿਰ ਇੱਥੇ ਖਰਚਾ ਘਰੇ ਵੀ ਕੀਤਾ ਵਾ, ਮੂਵੀ ਦਾ ਵੀ ਆ, ਸਾਰਾ ਕੁਝ ਹੀ ਆ।
ਅੱਛਾ। ਤੇ ਉੱਥੇ ਜਾ ਕੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਨਾਂ ਨੇ ਜਿਹੜਾ ਹੈਗਾ ਤੁਹਾਡੇ ਨਾਲ ਸੰਪਰਕ ਹੀ ਨਹੀਂ ਕੀਤਾ ਹੈਗਾ ਮੁੜ ਕੇ?
ਭਾਜੀ ਉੱਥੇ ਪੈਲਸ ਹੀ ਨਹੀਂ ਲੱਭੀ ਹੈਗੀ, ਜਿਹੜੀ ਪੈਲਸ ਦੱਸਦੇ ਰੋਜ਼ ਗਾਰਡਨ, ਪੈਲਸ ਹੀ ਨਹੀਂ ਉੱਥੇ ਕੋਈ।
ਅੱਛਾ।
ਸਭ ਨੂੰ ਪੁੱਛਿਆ, ਕਹਿੰਦੇ ਕੋਈ ਇੱਥੇ ਪੈਲਸ ਨਹੀਂ ਹੈਗੀ।
ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਲਾ ਦੇ ਪੁਲਿਸ ਨੂੰ ਕੰਪਲੇਂਟ ਅਸੀਂ ਬਾਅਦ ਚ ਕੀਤਾ ਪੰਜ ਵਜੇ, ਪੰਜ ਵਜੇ ਜਾ ਕੇ ਕੀਤਾ ਵੀ ਚਲੋ ਹੁਣ ਵੀ ਸ਼ਾਇਦ ਆਉਣਗੇ, ਹੁਣ ਵੀ ਆਉਣਗੇ।
ਜਦੋਂ ਅਹ, ਆਪਣਾ ਰਿਸ਼ਤਾ ਹੋ ਜਾਂਦਾ ਹੈਗਾ, ਆਪਾਂ ਘਰ ਵੀ ਦੇਖਦੇ ਹੈਗੇ ਆ, ਸਭ ਕੁਝ ਦੇਖਦੇ ਹੈਗੇ ਆ, ਕੀ ਇਸ ਤਰ੍ਹਾਂ ਦਾ ਕੋਈ ਹੋਇਆ ਸੀਗਾ ਘਰ ਦੇ ਵਿੱਚ ਉਹ ਲੜਕੀ ਆਈ ਜਾਂ ਉਹਦੇ ਪਰਿਵਾਰ ਕੋਈ ਆਇਆ ਸੀ ਤੁਹਾਡੇ?
ਕੁੜੀ ਆਈ ਨਾ ਮਿੱਠਾ ਲੈ ਕੇ ਸਾਲੀ, ਉਹ ਲੈ ਕੇ ਆਈ ਸੀਗੀ ਮਿੱਠਾ, ਸਹੀ ਹੈ ਜੀ, ਉਹੀ ਸਾਰੀ ਚਿੱਠੀ ਦੇ ਕੇ ਗਈ ਆ।
ਅੱਛਾ। ਅੱਛਾ। ਅੱਛਾ।
ਉੱਥੇ ਡੇਟ ਫਿਕਸ ਕੀਤੀ ਦੋ ਦੀ, ਪਹਿਲਾਂ ਦੋ ਦੀ ਕੀਤੀ, ਫਿਰ ਛੇ ਦੀ, ਉਹ ਸੱਟ ਲੱਗਣ ਦੇ ਕਾਰਨ।
ਅੱਛਾ। ਅੱਛਾ।
ਹਾਂਜੀ,
ਤੇ ਜਿੱਦਾਂ ਹੁਣ ਦੁਬਈ ਦੇ ਵਿੱਚ ਸੀਗੇ ਤੁਸੀਂ, ਦੁਬਈ ਦੇ ਵਿੱਚੋਂ ਤੁਹਾਡੇ ਕੋਲੋਂ ਪੈਸੇ ਵਗੈਰਾ ਵੀ ਮੰਗਾਉਂਦੀ ਰਹੀ ਲੜਕੀ?
ਪੈਸੇ ਲੈਣ ਅੱਠ ਹਜ਼ਾਰ ਰੁਪਈਆ ਲਿਆ ਹੈਗਾ।
ਅੱਛਾ।
ਹਾਂ, ਕਿਤੇ ਕਿਤੇ ਚੀਜ਼ ਦੋ ਚੌ ਮਹੀਨੇ ਬਾਅਦ ਕਿੱਦਾਂ ਲਿਆ ਹੈਗਾ।
ਤੇ ਤੁਹਾਨੂੰ ਅਹ, ਪੂਰਾ ਵਿਸ਼ਵਾਸ ਸੀਗਾ ਕਿ ਉਹ ਤੁਹਾਡੇ ਨਾਲ ਜਿਹੜਾ ਹੈਗਾ ਗੱਲ ਕਰਦੀ ਹੈਗੀ ਆ, ਮੈਰਿਜ ਵਗੈਰਾ ਉਹਨੇ ਕਰਵਾਣੀ ਹੈਗੀ ਆ, ਜਾਂ ਕੋਈ ਗੱਲਬਾਤ ਹੋਈ ਸੀਗੀ?
ਭਾਜੀ ਇੱਦਾਂ ਸਾਰੀ ਗੱਲ ਹੋਈ ਨਾ, ਕੋਈ ਇੱਧਰ ਕਹਿ ਨਹੀਂ ਸਕਦਾ ਸੀ ਕਿ ਵੀ ਇੱਦਾਂ ਹੋ ਸਕਦੀ ਹੈ। ਮੇਰੇ ਘਰ ਦੇ ਨਾਲ ਗੱਲ ਕੀਤੀ, ਸਾਰਿਆਂ ਨਾਲ, ਮੰਮੀ ਨਾਲ ਗੱਲ ਕੀਤੀ ਹੈ, ਭੈਣ ਨਾਲ, ਭਰਾ ਨਾਲ ਵੀ ਗੱਲ, ਸਾਰਿਆਂ ਨਾਲ ਗੱਲ ਹੋਈ, ਪਰ ਇੱਦਾਂ ਦਾ ਮਹਿਸੂਸ ਨਹੀਂ ਹੋਇਆ।
ਕੀ ਅਹ, ਲੜਕੀ ਕੀ ਕੰਮ ਕਰਦੀ ਸੀ, ਕੁਝ ਦੱਸਿਆ ਉਹਨੇ?
ਮੈਨੂੰ ਕਹਿੰਦੀ ਮੈਂ ਵਕੀਲ ਹਾਂ।
ਵਕੀਲ ਆ।
ਹਾਂ, ਠੀਕ ਹੈ।
ਅੱਛਾ।
ਉਹਨੇ ਐਡਰੈਸ ਮੋਗਾ ਦੱਸਿਆ, ਮੋਗਾ ਫਾਟਕ ਲਾਗੇ ਕਹਿੰਦੇ ਹੈਗੇ ਕਿਹੜਾ ਵਾ ਉਹ ਕੋਈ ਮਹੱਲਾ ਦੱਸਦੀ ਪਈ।
ਐਡਰੈਸ ਕੀ ਦੱਸਦੀ ਸੀ ਆਪਣਾ? ਅੱਛਾ। ਤੁਹਾਡਾ ਪਰਿਵਾਰ ਵੀ ਉਹਨਾਂ ਦੇ ਘਰ ਕਦੀ ਗਿਆ ਸੀਗਾ?
ਨਹੀਂ ਗਿਆ
ਅੱਛਾ, ਕੋਈ ਅਹ, ਪਰਿਵਾਰ ਨਹੀਂ ਗਿਆ ਸੀਗਾ ਤੁਹਾਡਾ। ਤੇ ਜਿੱਦਾਂ ਹੁਣ ਅੱਜ ਦੀਪਕ ਜੀ ਇਸ ਅ, ਘਟਨਾ ਨੂੰ ਲੈ ਕੇ ਜਿਹੜਾ ਹੈਗਾ ਆਪਾਂ ਕਹਿੰਦੇ ਆ ਕਿ ਲਗਾਤਾਰ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੇ ਫਰਾਡ ਹੁੰਦੇ ਹੈਗੇ ਆ, ਇਸ ਫਰਾਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਭਾਜੀ, ਫਰੋਡ ਹੀ ਹੈ ਨਾ, ਸਾਡੇ ਸਾਡੇ ਨਾਲ ਇਹਨਾਂ ਧੱਕਾ ਹੋਇਆ ਹੈਗਾ, ਫਰੋਡ ਹੀ ਹੈ ਨਾ ਇਹ ਤਾਂ। ਸਾਡਾ ਇੰਨਾ ਖਰਚਾ ਹੋ ਗਿਆ ਹੈਗਾ, ਹੱਦ ਤੋਂ ਵੱਧ ਕੇ ਖਰਚਾ ਹੋਇਆ ਹੈਗਾ ਭਾਜੀ।
ਤੇ ਜਿਹੜੇ ਪੈਸੇ ਵਗੈਰਾ ਮੰਗਾਉਂਦੇ ਸੀਗੇ ਉਹ ਤੁਹਾਡੇ ਕੋਲੋਂ, ਉਹ ਕਿਸ ਤਰ੍ਹਾਂ ਮੰਗਾਉਂਦੇ ਸੀ?
ਵੈਸੇ ਜ਼ਰੂਰੀ ਨਹੀਂ।
ਦੀਪਕ ਦੇ ਦਾਦੀ ਜੀ ਵੀ ਸਾਡੇ ਨਾਲ ਨੇ। ਅਹ, ਪਹਿਲਾਂ ਤਾਂ ਜੀ ਕੀ ਕਾਰਨ ਹੋਇਆ ਤੁਹਾਡੇ ਨਾਲ ਜਿਹੜਾ ਹੈਗਾ ਲੜਕੀ ਦੀ ਗੱਲਬਾਤ ਹੋਈ ਸੀਗੀ?
ਕੋਈ ਗੱਲ ਨਹੀਂ ਹੋਈ ਸਾਡੇ ਨਾਲ ਲੜਕੀ।
ਅੱਛਾ ਜੀ।
ਮੁੰਡੇ ਨਾਲ ਗੱਲ ਹੋਈ ਹੈ।
ਅੱਛਾ ਜੀ।
ਮੁੰਡੇ ਕੁੜੀ ਨੇ ਕਹਿਤਾ ਵੀ ਮੁੰਡੇ ਦੇ ਪੇ ਦੇ ਸ- ਸਾਡੇ ਮੇਰੇ ਪੇ ਦੇ ਸੱਟਾਂ ਲੱਗੀਆਂ।
ਹੂੰ।
ਇਹਨਾਂ ਨੇ ਤਿੰਨ ਚਾਰ ਦਿਨ ਹੋਰ ਵਧਾ ਲਿਆ। ਮੁੜ ਕੇ ਉਹਨਾਂ ਨੇ ਦੂਏ ਦਿਨ ਕਹਿਤਾ ਵੀ ਉਹਦੀ ਮੰਮੀ ਕਹਿੰਦੀ ਆ ਵੀ ਠੀਕ ਹੋ ਗਿਆ ਵਾ, ਕੋਈ ਨਾ ਤੁਸੀਂ ਚੜਾ ਲਓ ਜੰਜ।
ਅੱਛਾ ਜੀ। ਹੂੰ।
ਇਹਨਾਂ ਨੇ ਜੰਜ ਚੜਾ ਲਈ ਆ। ਰਾਤ ਦੀ ਰੋਟੀ ਬਰਾਤ ਨੂੰ ਇੱਥੇ ਵਿਹੜੇ ਨੂੰ ਦੇ ਦਿੱਤੀ ਆ ਤਾਂ ਸਵੇਰ ਨੂੰ ਲੈ ਕੇ ਮੁੰਡੇ ਨੂੰ ਤੁਰ ਪਏ ਆ। ਮੋਗੇ ਜਾ ਕੇ ਉਹਨਾਂ ਨੇ ਕਹਿ ਦਿੱਤਾ ਵੀ ਇੱਥੇ ਤੁਸੀਂ ਗੱਡੀਆਂ ਰੋਕ ਲਓ, ਅਸੀਂ ਆਉਂਦੇ। ਉਹ ਕੋਈ ਨਹੀਂ ਆਇਆ।
ਮਾਤਾ ਜੀ, ਕੀ ਲੱਗਦਾ ਕਿ ਇਸ ਤਰ੍ਹਾਂ ਜਿਹੜਾ ਹੈਗਾ ਅ, ਆਪਾਂ ਦੇਖਦੇ ਹਾਂ ਕਿ ਲਗਾਤਾਰ ਜਿਹੜੇ ਹੈਗੇ ਆ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਤਰ੍ਹਾਂ ਦੀਆਂ ਹੁੰਦੀਆਂ ਹੈਗੀਆਂ, ਕਿਸ ਤਰ੍ਹਾਂ ਦੇਖਦੇ ਇਹਨਾਂ ਨੂੰ?
ਕਿਸ ਤਰ੍ਹਾਂ ਇਹ ਹੀ ਆ ਵੀ ਆ ਆ ਜਿਹੜਾ ਚਾਂਸ ਸਾਡੇ ਨਾਲ ਪਹਿਲੀ ਵਾਰੀ ਹੋਇਆ ਵਾ, ਅਸੀਂ ਕਦੀ ਏਦਾਂ ਦਾ ਚਾਂਸ ਨਹੀਂ ਸੀ ਦੇਖਿਆ। ਅੱਗੇ ਤੋਂ ਇਹ ਮਨੇ ਲੋਕਾਂ ਨੂੰ ਕਰਨਾ ਚਾਹੀਦਾ ਵਾ।
ਕੀ ਲੋਕਾਂ ਨੂੰ ਅਪੀਲ ਕਰੋਗੇ?
ਬਹੁਤ ਜ਼ਿਆਦਾ ਸਾਨੂੰ ਵੀ ਹੋਣ ਡਿਆ ਤੇ ਲੋਕਾਂ ਨੂੰ ਵੀ ਹੁੰਦਾ ਹੀ ਆ। ਜਿੱਦਾਂ ਹੁਣ ਅਸੀਂ ਪਰੇਸ਼ਾਨ ਆ, ਇਹ ਗੱਲ ਸੁਣ ਸੁਣ ਕੇ ਸਾਰੀ ਦੁਨੀਆ ਪਰੇਸ਼ਾਨ ਆ ਵੀ ਇਹਨਾਂ ਨਾਲ ਏਦਾਂ ਹੋਈ ਤੇ ਕਿੱਦਾਂ ਹੋਈ। ਹਾਂ।
ਸੋਸ਼ਲ ਮੀਡੀਆ ਤੇ ਦੋਸਤੀ, ਦੋਸਤੀ ਤੋਂ ਬਾਅਦ ਜਿਹੜਾ ਹੈਗਾ ਪਿਆਰ, ਇਹ ਆਮ ਗੱਲਾਂ ਦੇਖਣ ਨੂੰ ਮਿਲਦੀਆਂ ਹੈਗੀਆਂ, ਪਰ ਜਦੋਂ ਘਰ ਦੇ ਵਿੱਚ ਵਿਆਹ ਦਾ ਜਿਹੜਾ ਹੈਗਾ ਸ਼ਗਨ ਵਿਹਾਰ ਕੀਤਾ ਜਾਵੇ, ਵਿਆਹ ਬਰਾਤ ਲੈ ਕੇ ਜਿਹੜੀ ਹੈਗੀ ਆ ਮੋਗੇ ਚਲੀ ਜਾਵੇ, ਉਸ ਤੋਂ ਬਾਅਦ ਜਿਹੜਾ ਹੈਗਾ ਲੜਕੀ ਦਾ ਜਿਹੜਾ ਫੋਨ ਬੰਦ ਹੋਣਾ, ਇਹ ਇੱਕ ਬਹੁਤ ਵੱਡਾ ਸਵਾਲ ਹੈਗਾ। ਪੁਲਿਸ ਤੱਕ ਵੀ ਇਹ ਮਾਮਲਾ ਪਹੁੰਚਿਆ, ਹੁਣ ਇਹ ਦੇਖਣਾ ਹੋਵੇਗਾ ਪੁਲਿਸ ਵੱਲੋਂ ਇਹ ਇਸ ਮਾਮਲੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, Sanjha TV, Nakodar.